ਖੜੀ ਜੱਟ ਦੀ ਫਸਲ ਮਾਰੇ ਥਾਪੀਆਂ ਸ਼ਰੀਕਾਂ ਤੇ ਨਾ ਲਾਉਣੀ ਪੈ ਜਵੇ।
ਆਹ ਗਾਣਾ ਜਿਹੜਾ ਸਵੇਰੇ ਮੇਰੇ ਵਾਲਾ ਜਵਾਕ ਲਾਈ ਬੈਠਾ, ਮੈਂ ਉਹਨੂੰ ਕਿਹਾ, ਉਹ ਮੈਂ ਕਿਹਾ ਆਈ ਵਾਰੀ ਕਦੇ ਉਹ ਸ਼ਰੀਕ ਤੇ ਲਾ ਤੇ ਪੈਸੇ, ਕਦੇ ਉਹ ਤੇ ਲਾ ਤੇ। ਮੈਂ ਕਿਹਾ ਮੇਰੇ ਸਾਲਿਓ ਕਦੇ ਨਾਲ ਵਾਲੀ ਕਨਾਲ ਵੀ ਲੈ ਲਓ ਹੈਂ। ਕਦੇ ਮੈਂ ਕਿਹਾ ਬਾਣੀਏ ਨੇ ਇਹ ਗਾਣਾ ਲਾਇਆ ਵੀ ਖੜੇ ਜੱਟ ਦਾ ਸ਼ੋਰੂਮ ਮਾਰੇ ਥਾਪੀਆਂ ਸ਼ਰੀਕਾਂ ਦੇ ਨਾਲ ਲਾਉਣਾ ਪੈ ਜਾਵੇ? ਕਹਿੰਦਾ ਨਾ ਬਾਪੂ। ਮੈਂ ਕਿਹਾ ਸਾਲਿਆ ਸਾਰੇ ਪੈਸੇ ਉਹ ਸ਼ੇਅਰ ਮਾਰਕੀਟ ਚ ਲਾ ਲਾ ਵਧਾਈ ਜਾਂਦੇ ਨੇ, ਆਪਾਂ ਮੇਰੇ ਸਾਲਿਓ ਮੈਂ ਪੁੱਠੇ ਕੰਮਾਂ ਚ ਲਾਈ ਜਾਂਦੇ ਓਏ। ਮੈਂ ਹੱਥ ਜੋੜੇ ਤੁਹਾਡੇ ਮੂਹਰੇ ਪੁੱਤ, ਮੈਂ ਕਿਹਾ ਸਾਰੀ ਫਸਲ ਹੱਸੂ ਹੱਸੂ ਕਰੀ ਜਾਂਦੀ ਆ, ਮੈਂ ਕਿਹਾ ਐਤਕੀਂ ਜੀਭ ਤੇ ਕੰਟਰੋਲ ਰੱਖ ਲਈਂ। ਤੂੰ ਐਂ ਦੱਸ, ਮੈਂ ਕਿਹਾ ਲਾਲੇ ਦੇ ਸ਼ੋਰੂਮ 'ਚ ਘੱਟੋ ਘੱਟ 10-15 ਬੰਦੇ ਕੰਮ ਕਰੀ ਜਾਂਦੇ ਹੁੰਦੇ ਨੇ, ਜਦੋਂ ਉਹਨੂੰ ਜਾ ਕੇ ਪੁੱਛੋ ਐਂ ਕਹਿੰਦਾ ਹੁੰਦਾ ਬਸ ਬਚਣ ਬਚਾਉਣ ਨੂੰ ਕੁਛ ਨਹੀਂ ਜੀ, 1-2 ਰੁਪਈਏ ਬਚਦੇ ਉਹ ਤੁਸੀਂ ਘਟਾ ਕੇ ਲੈ ਜਾਂਦੇ ਹੋ। ਤੂੰ ਇਹ ਦੱਸ ਓਏ, ਮੈਂ ਕਿਹਾ ਪੁੱਤ ਮੈਨੂੰ 9-10 ਜਣਿਆਂ ਦੀ ਤਨਖਾਹ ਘੱਟੋ ਘੱਟ ਲੱਖ ਰੁਪਈਆ ਹੁੰਦੀ ਆ, ਮੈਂ ਕਿਹਾ ਜੇ ਲਾਲੇ ਨੂੰ 1-2 ਰੁਪਈਏ ਬਚਦੇ ਹੋਣ, ਮੈਂ ਕਿਹਾ ਲੱਖ ਰੁਪਈਆ ਕਿੱਥੋਂ ਭਰ ਦੂਗਾ ਉਹ? ਉਹ ਮੈਂ ਕਿਹਾ ਸਾਲਿਆ ਜੇ ਚਾਰ ਟੈਂਕੀਆਂ ਆਪਣੀਆਂ ਕਣਕ ਦੀਆਂ ਭਰ ਜਾਣ, ਮੈਂ ਕਿਹਾ ਆਪਾਂ ਖੜੇ ਵਾਹਣ 'ਚ ਹੀ ਥਾਪੀਆਂ ਮਾਰਨ ਲੱਗ ਜਾਂਦੇ ਵੀ ਆ ਜਾਓ ਜਿੱਥੇ ਆਉਣਾ। ਰਹਿਮ ਕਰ ਲਾ ਮੈਂ ਕਿਹਾ ਪੁੱਤ, ਤੂੰ ਦਾਅ ਪੇਚ ਜੇ ਸਿੱਖ ਲਾ ਬਾਣੀਆਂ ਵਾਲੇ। ਮੈਂ ਕਿਹਾ ਜੇ ਐਤਕੀਂ ਤੈਨੂੰ ਕੋਈ ਪੁੱਛੇ ਨਾ, ਐ ਕਹਿ ਦੀਂ ਕੁਛ ਨਹੀਂ ਜੀ, ਜਿੰਨੀ ਕੁ ਹੋਈ ਸੀਗੀ ਅੱਧੀ ਜਵਾਕਾਂ ਨੇ ਘਰੇ ਖਾਣ ਨੂੰ ਹੀ ਰੱਖ ਲਈ, ਕੋਈ ਸੈਲਰ ਵਾਲੇ ਨੇ ਕਾਟ ਕੱਟ ਲਈ, ਕੋਈ ਰੇਹਾਂ ਸਪਰੇਆਂ ਦਾ ਹੋ ਗਿਆ ਵਾ, ਬਚਣ ਬਚਾਉਣ ਨੂੰ ਕੀ ਆ, ਫੇਰ ਬਚੂਗਾ ਪੁੱਤ। ਮੈਂ ਕਿਹਾ ਵਾਰੀ ਆਏ ਆਪਾਂ ਸ਼ਰੀਕਾਂ ਦੇ ਚੱਕਰਾਂ 'ਚ ਪੈਣ ਲੱਗ ਗਏ। ਤੇਰੇ ਬਾਪੂ ਨੇ ਜਿਹੜੇ 5 ਕਿੱਲੇ ਬਣਾਏ ਸੀ, ਪੰਜ ਦੇ ਪੰਜ ਹੀ ਖੜਿਆ ਮੇਰੇ ਸਾਲਿਆ, 5.25 ਤਾਂ ਕਰਦੇ, 5.25 ਕਰਦੇ ਪੁੱਤ ਬਣ ਕੇ। ਮੈਂ ਕਿਹਾ ਐ ਨਾ ਕਰ, ਮੈਂ ਕਿਹਾ ਕੋਈ ਫਾਇਦਾ ਨਹੀਂ, ਮੈਂ ਕਿਹਾ ਇਹ ਥਾਪੀਆਂ ਥੂਪੀਆਂ, ਮੈਂ ਕਿਹਾ ਮੇਰਾ ਸਾਲਾ ਗੀਜਾ ਮਾਰੇ ਆਪਣੇ, ਊਂ ਨਹੀਂ ਲੋਟ ਆਉਂਦੀਆਂ ਥਾਪੀਆਂ। ਮੈਂ ਕਿਹਾ ਦਾਅ ਪੇਚ ਸਿੱਖ ਲਾ ਮੈਂ ਕਿਹਾ ਬਾਣੀਆਂ ਵਾਲੇ। ਹੋਰ ਕੰਜਰ ਦੇ ਭੇਜ ਆਏ ਸੀ, ਮੈਂ ਕਿਹਾ ਮਾੜਾ ਮੋਟਾ ਦੇਖ ਆ ਉਹ, ਮੈਂ ਕਿਹਾ ਕਿੱਦੇ ਵੱਢੀਏ ਕਣਕ, ਵੱਢਣੀ ਕਿੱਦੇ ਸੀ, ਐ ਲਾ ਕੇ ਕਰੀ ਜਾਵੇ। ਕਹਿੰਦਾ ਜੱਟ ਦੀ ਫਸਲ ਮਾਰੇ ਥਾਪੀਆਂ ਸ਼ਰੀਕਾਂ ਦੇ ਨਾਲ ਲਾਉਣੀ ਪੈ ਜੂ। ਮੈਂ ਮੇਰਾ ਸਾਲਾ ਹਜੇ ਤੱਕ ਕਮੈਨ ਵਾਲੇ ਨੂੰ ਵੀ ਨਹੀਂ ਦਿੱਤੇ ਪੈਸੇ, 10 ਗੇੜੇ ਤਾਂ ਉਹ ਮਾਰੂਗਾ ਘਰੇ ਇਦੂੰ ਬਾਅਦ ਜੇ ਆਹੀ ਲੱਛਣਾਂ ਤੇ ਰਿਹਾ ਤੂੰ। ਐ ਨਾ ਕਰੋ ਸ਼ੇਰ ਬਣ ਕੇ। ਐਤਕੀਂ ਬਥੇਰੇ ਸਾਲ ਹੋ ਗਏ ਗੱਪ ਮਾਰਦੇ ਨੂੰ ਆਪਾਂ ਨੂੰ, 55 ਮਣ ਵਾਲੇ ਵੀ 60-70 ਤੋਂ ਘੱਟ ਨਹੀਂ ਕਹਿੰਦੇ ਹੁੰਦੇ। ਐਤਕੀਂ ਨਾ ਰੱਬ ਲੱਗਦੀ ਗੱਲ ਕਰ ਲੋ, ਆਪਾਂ ਮਾੜਾ ਮੋਟੇ ਜੱਟਪਣਾ ਰੱਖਣਾ। ਇਹ ਗਾਣਾ ਗੂਣੇ ਵਾਲੇ ਤਾਂ ਕੈਨੇਡਾ 'ਚ PR ਹੋਏ ਬੈਠੇ ਨੇ, ਆਪਣੇ ਲਾ ਕੇ ਉਂਗਲ ਲੰਘ ਜਾਣਗੇ ਦੁਬਾਰੇ ਫੇਰ, ਆਪਾਂ ਇੱਥੇ ਹੀ ਰਹਿ ਜਾਵਾਂਗੇ। ਮੈਂ ਕਿਹਾ ਆਪਾਂ ਨੂੰ ਕਿਸੇ ਨੇ ਵੀਜ਼ਾ ਵੀ ਨਹੀਂ ਦੇਣਾ ਕੰਜਰੋ। ਟਿਕ ਜਾ ਮੈਂ ਕਿਹਾ, ਮਸਾਂ BA ਕਢਾਈ ਹੈ ਤੇਰੀ ਪਹਿਲਾਂ ਮੈਂ, ਔਰ ਮਰੀ ਜਾਂਦੇ ਨੇ ਭਕਾਈ। ਮੈਂ ਕਿਹਾ ਹੁਣ ਡੱਕਰਿਆ ਇੱਥੋਂ ਖੇਤੋਂ, ਘਰੇ ਵਗ ਜਾ। ਮੈਂ ਕਿਹਾ ਮੋਬਾਈਲ ਧਰ ਦੀਂ, ਮੈਂ ਕਿਹਾ 10 ਦਿਨ ਪੁੱਤ ਬਣ ਕੇ, ਮੈਂ ਕਿਹਾ 2 ਰੁਪਈਏ ਬਚ ਜਾਣਗੇ। ਮੈਂ ਕਿਹਾ ਨਹੀਂ ਤੇਰੀ ਸਨੈਪਚੈਟ ਹੀ ਮੇਰੇ ਸਾਲੇ ਦੀ ਮੈਨੂੰ ਤਾਂ ਲੱਖਾਂ ਲੁੱਖਾਂ ਚ ਪੈ ਜੂ ਮੈਨੂੰ ਲੱਗਦਾ। ਹੋਰ ਯਾਰ ਚੱਲ ਚੰਗਾ, ਤੁਸੀਂ ਵੀ ਖਿਆਲ ਰੱਖਿਓ ਓਏ, ਐਤਕੀਂ ਜੀਭ ਤੇ ਕੰਟਰੋਲ ਕਰ ਲਓ ਜੇ ਕੁਛ ਬਣਾਉਣਾ। ਮੈਨੂੰ ਪਤਾ ਹੁਣ ਤੁਹਾਡੇ ਅੰਦਰ ਭਾਂਬੜ ਮੱਚੀ ਜਾਂਦੇ ਹੋਣਗੇ ਵੀ ਕਦੋਂ ਕਹਿ ਦਈਏ ਵੀ ਆਜੋ ਸ਼ਰੀਕੋ ਆਜੋ, ਰਹਿਣ ਦੋ, ਰਹਿਣ ਦੋ। ਆ ਲਾਲੇ ਜੀ ਨੂੰ ਕਦੋਂ ਮਰਜ਼ੀ ਫੋਨ ਕਰਕੇ ਕਹਿ ਦੋ ਵੀ 1.5 ਲੱਖ ਰੁਪਈਆ ਫੜਾਇਓ ਜੀ, ਉਹਦੀ ਗੱਚ ਦੇ ਨੇ ਕੱਢ ਕੇ ਤੁਹਾਡੀ ਹਥੇਲੀ ਤੇ ਧਰ ਦੂ। ਨਾਲੇ ਐਂ ਕਹਿੰਦਾ ਹੁੰਦਾ ਵੀ ਬਚਣ ਬਚਾਉਣ ਨੂੰ ਕੁਛ ਨਹੀਂ ਜੀ, 2 ਰੁਪਈਏ ਮਸਾਂ ਬਚਦੇ ਨੇ। ਤੇ ਜਿਹੜੇ ਆਪਾਂ ਥਾਪੀਆਂ ਮਾਰੀ ਜਾਂਦੇ ਆ, ਜੇ ਆਪਾਂ ਨੂੰ ਕੋਈ ਫੋਨ ਕਰਦੇ ਵੀ 50,000 ਰੁਪਈਆ ਚਾਹੀਦਾ, ਆਪਾਂ ਅੱਧੀ ਰਿਸ਼ਤੇਦਾਰੀਆਂ 'ਚ ਫੋਨ ਘੁਮਾ ਦਿੰਦੇ ਆ, ਮਸਾਂ ਇਕੱਠੇ ਕਰਕੇ ਦਿੰਦੇ ਆ। ਹਿਸਾਬ 'ਚ ਕਰ ਲਓ ਕਹਾਣੀ। ਤੁਹਾਨੂੰ ਗੱਲ ਦੱਸਾਂ ਮੈਂ, ਐਤਕੀਂ ਚੁੱਪ ਕਰਕੇ ਮੰਡੀ 'ਚ ਸਿੱਟ ਆਓ, ਕਦੋਂ ਕੁਛ ਜਵਾਕਾਂ ਨੇ ਰੱਖ ਲਈ, ਕੁਛ ਕਾਟ ਕੂਟ ਕੱਟ ਲਈ, ਬਸ ਟਾਈਮ ਪਾਸ ਕਰੀ ਜਾਂਦੇ। ਹੋਰ ਕੀ ਆ, ਨਾਲ ਵਾਲੇ ਲੈ ਲਓ ਜਿਹੜੇ 2-4 ਕਿੱਲੇ ਬਣਦੇ ਨੇ, ਪੱਲੇ ਥਾਪੀਆਂ ਹੀ ਰਹਿ ਜਾਣਗੀਆਂ ਨਹੀਂ। ਚੰਗਾ ਭਰਾਵਾ, ਰੱਬ ਖੈਰ ਸੁੱਖ ਰੱਖੇ ਸਾਰਿਆਂ ਨੂੰ, ਮੁਬਾਰਕਾਂ ਭਰਾਵਾ। ਭਰਾਵਾ ਵਧੀਆ ਤੁਹਾਡੀ ਫਸਲ ਹੋਵੇ, ਹੈਂ, ਪਰ ਪੈਰ ਧਰਤੀ ਤੇ ਰੱਖਿਓ। ਸਤਿ ਸ੍ਰੀ ਅਕਾਲ ਜੀ, ਵਿਸਾਖੀ ਮੁਬਾਰਕ ਪਹਿਲਾਂ ਸਾਰਿਆਂ ਨੂੰ। ਮਹਾਂ 1.5 ਲੱਖ ਤਾਂ ਪੁੱਤ ਮਹਾਂ ਆਪਣੇ ਤੋਂ ਨੌਕਰ ਲੈ ਜੂ ਸੁੱਖ ਨਾਲ, ਥਾਪੀਆਂ ਤਾਂ ਉਹ ਮਾਰੂ। ਮੈਂ ਕਿਹਾ ਆਪਾਂ ਤਾਂ ਇਕੱਲੇ ਹੱਥ ਉੱਥੇ ਹੀ ਜੋੜਨੇ ਹੁੰਦੇ ਆ। ਹੈਂ, ਮਾੜਾ ਜਿਹਾ ਕੰਟਰੋਲ ਰੱਖੀਂ ਸ਼ੇਰ ਬਣ ਕੇ। ਮੈਂ ਕਿਹਾ ਐਤਕੀਂ ਬਥੇਰੇ ਸਾਲ ਹੋ ਗਏ, ਮੈਂ ਕਿਹਾ ਆਪਾਂ ਨੂੰ ਸ਼ੋਸ਼ੇਬਾਜ਼ੀ ਕਰਦੇ ਨੂੰ, ਐਤਕੀਂ ਮੈਂ ਕਿਹਾ ਆਪਾਂ ਹਿਸਾਬ ਸਿਰ ਰਹੀਏ, ਠੀਕ ਹੈ ਨਾ? ਚੱਲ ਭਾਈ, ਹੁਣ ਸੁੱਖ ਨਾਲ ਵਧੀਆ ਫਸਲ ਬਾੜੀ ਤਾਂ ਹੈਂ। ਊਂ ਤਾਂ ਜਵਾਕ ਜਿਹੇ ਨੇ ਐਂ ਕਰਾਂ ਘੁੰਮਣ ਘੇਰੀਆਂ ਆਉਣ ਲਾ ਦੀਆਂ ਸੀ। ਮੈਂ ਕਿਹਾ ਲੈ ਵੀ ਇਹਨੇ ਤਾਂ ਕਰਤਾ ਕੰਮ। ਹੁਣ ਕਿਤੇ ਜਾ ਕੇ ਜ਼ਮੀਨ ਤੇ ਪੈਰ ਲੱਗੇ ਨੇ। ਮੈਂ ਤਾਂ ਘਰੇ ਡੱਕਰਿਆ, ਮੈਂ ਕਿਹਾ ਪਾਣੀ ਪੂਣੀ ਪੀ ਲੈ, ਦਿਮਾਗ ਠੰਡਾ ਕਰ ਲਾ। ਮੈਂ ਕਿਹਾ ਕਾਹਨੂੰ, ਮੈਂ ਕਿਹਾ ਚੱਕਰ ਆਉਣ ਲਾਤੇ ਕੰਜਰ ਦੇ ਨੇ। ਮੈਂ ਤਾਂ ਅਸਲ ਇਹਦੀ ਬੀਬੀ ਨੇ ਭੇਜਤਾ ਸੀ, ਕਹਿੰਦੀ ਫਸਲ ਪੱਕੀ ਖੜੀ ਆ, ਉਹਨੂੰ ਕਾਹਨੂੰ ਭੇਜਤਾ, ਕਹਿੰਦੀ ਚੱਕ ਮੈਨੂੰ। ਇਹ ਕਰੀ ਜਾਂਦਾ ਉਹ ਵੀ ਆ ਜਾਓ ਜਿਹਨੇ ਆਉਣਾ, ਪੱਕ ਗਈ ਫਸਲ। ਉਹੀ ਗੱਲ, ਪਤੰਦਰ ਨੇ ਕਮੈਨ ਤਾਂ ਕਿੱਥੋਂ, ਕਮੈਨ ਵਾਲਾ ਰਾਹ ਤਾਂ ਕਿੱਥੋਂ ਦੇਖਣਾ ਸੀ, ਹੋਰ ਹੀ ਰਾਹ ਕੱਢੀ ਜਾਂਦਾ ਸੀ ਇੱਥੇ। ਘਰੇ ਜਾ ਕੇ ਦੇਖਦਾ ਹੁਣ ਕਿਤੇ ਵੀਡੀਓ ਪਾ ਤਾਂ ਨਹੀਂ ਦਿੱਤੀ ਉਹਨੇ। ਚੰਗਾ ਭਰਾਵਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੁਬਾਰਕਾਂ ਵਿਸਾਖੀ ਦੀਆਂ ਇੱਕ ਵਾਰੀ ਹੋਰ। ਹੋਰ ਯਾਰ।